ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਮੈਂ kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਰਾਜੇ ਤੁਹਾਨੂੰ ਪਤਾ ਹੀ ਆ ਕਿ ਆਪਾਂ ਦੋ ਜਿਹੜੇ ਹੈਗੇ ਆ ਸਬਜੈਕਟ ਕਵਰ ਕਰ ਰਹੇ ਹਾਂ, ਹਿਸਟਰੀ ਤੇ ਪੋਲਿਟੀ। ਇਸ ਟਾਈਮ ਤੇ ਇੱਕ ਵੀਹ ਤੇ ਆਪਣੀ ਜਿਹੜੀ ਉਹ ਹਿਸਟਰੀ ਦੀ ਕਲਾਸ ਹੁੰਦੀ ਆ, ਜਿਹਦੇ ਵਿੱਚ ਆਪਾਂ ਏਸ਼ੀਅਨ ਹਿਸਟਰੀ ਜਿਹੜੀ ਉਹਨੂੰ ਕਵਰ ਕਰ ਚੁੱਕੇ ਹਾਂ ਤੇ ਹੁਣ ਆਪਾਂ ਮੱਧਕਾਲੀਨ ਭਾਰਤ ਦਾ ਇਤਿਹਾਸ ਆ ਜਿਹੜਾ ਉਹ ਸ਼ੁਰੂ ਕੀਤਾ। ਮੱਧਕਾਲੀਨ ਭਾਰਤ ਦੇ ਇਤਿਹਾਸ ਵਿੱਚ ਰਾਜੇ ਆਪਾਂ ਮੁਹੰਮਦ ਬਿਨ ਕਾਸਿਮ, ਜਿਹੜਾ ਪਹਿਲਾ ਹਮਲਾ ਜਿਹੜਾ ਮੁਗਲ ਕਾਲ ਦੇ ਵਿੱਚ, ਜਿਹੜਾ ਮੱਧਕਾਲੀਨ ਭਾਰਤ ਦੇ ਇਤਿਹਾਸ ਵਿੱਚ ਜਿਹੜਾ ਪਹਿਲਾ ਹਮਲਾ ਹੋਇਆ ਸੀ ਵਿਦੇਸ਼ੀ, ਮੁਹੰਮਦ ਬਿਨ ਕਾਸਿਮ ਦਾ ਹੋਇਆ ਸੀ, ਉਹਦੇ ਬਾਰੇ ਆਪਾਂ ਡਿਟੇਲ 'ਚ ਚਰਚਾ ਕਰ ਚੁੱਕੇ ਹਾਂ। ਫਿਰ ਉਸ ਤੋਂ ਬਾਅਦ ਮਹਿਮੂਦ ਗਜ਼ਨਵੀ ਦੇ ਜਿਹੜੇ ਸਤਾਰਾਂ ਹਮਲੇ ਹੋਏ ਸੀਗੇ, ਉਹਨਾਂ ਬਾਰੇ ਆਪਾਂ ਡਿਸਕਸ ਕਰ ਚੁੱਕੇ ਹਾਂ। ਬਟ ਇਹ ਦੋਨੇ ਰਾਜੇ ਸੀਗੇ ਰਾਜੇ ਜਿਹੜੇ ਸਾਮਰਾਜ ਦੇ ਵਾਸਤੇ ਨਹੀਂ ਇਹਨਾਂ ਨੇ ਹਮਲੇ ਕੀਤੇ ਸੀ, ਸਿਰਫ ਤੇ ਸਿਰਫ ਕੀ ਇਹਨੇ ਆਪਣਾ ਜਿਹੜਾ ਹੈਗਾ ਧਨ ਲੁੱਟਣ ਵਾਸਤੇ ਹੀ ਹਮਲੇ ਕੀਤੇ ਸੀ। ਤਾਂ ਸਭ ਤੋਂ ਪਹਿਲਾਂ ਜਿਹੜੀ ਸਾਮਰਾਜ ਦੀ ਸਥਾਪਨਾ ਹੈਗੀ ਉਹ ਮੁਹੰਮਦ ਗੌਰੀ ਨੇ ਕੀਤੀ ਸੀ ਰਾਜੇ। ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਮੁਹੰਮਦ ਗੌਰੀ ਬਾਰੇ ਪੂਰਾ ਡਿਟੇਲ ਦੇ ਵਿੱਚ ਦੇਖਿਆ ਵੀ ਕਿਵੇਂ ਉਹਨੇ ਜਿਹੜੇ ਹੈਗੇ ਆ ਭਾਰਤ ਦੇ ਉੱਤੇ ਪੰਜ ਹਮਲੇ ਕੀਤੇ ਸੀ ਤੇ ਆਪਣੇ ਸਾਮਰਾਜ ਦਾ ਜਿਹੜਾ ਵਿਸਥਾਰ ਕੀਤਾ ਸੀ। ਉਹਦਾ ਆਪਣੇ ਕੋਈ ਔਲਾਦ ਨਹੀਂ ਸੀ ਰਾਜੇ। ਉਹਨੇ ਜਿਹੜਾ ਆਪਣਾ ਸਾਮਰਾਜ ਆ ਉਹਨੂੰ ਆਪਣੇ ਦਾਸਾਂ ਦੇ ਵਿੱਚ ਵੰਡਿਆ ਹੋਇਆ ਸੀਗਾ ਵੀ ਚਾਰ ਦਾਸ ਸੀਗੇ ਉਹਦੇ, ਜਿਨ੍ਹਾਂ ਨੂੰ ਅਲੱਗ-ਅਲੱਗ ਥਾਂ ਤੇ ਉਹਨੇ ਸੂਬੇਦਾਰ ਨਿਯੁਕਤ ਕੀਤਾ ਸੀ। ਉਹਨਾਂ ਦੇ ਵਿੱਚੋਂ ਰਾਜੇ ਇੱਕ Qutubuddin Aibak ਸੀਗਾ, ਜਿਹਨੇ ਕਿ ਇੱਕ ਭਾਰਤ ਵਿੱਚ ਨਵੀਂ ਸਲਤਨਤ ਦੀ ਬੁਨਿਆਦ ਰੱਖੀ ਸੀਗੀ, ਜਿਹਨੂੰ ਆਪਾਂ ਦਿੱਲੀ ਸਲਤਨਤ ਬੋਲਦੇ ਹਾਂ। ਤੇ ਅੱਜ ਆਪਾਂ ਉਸੇ ਬਾਰੇ ਪੜਾਂਗੇ ਰਾਜੇ, ਦਿੱਲੀ ਸਲਤਨਤ ਬਾਰੇ। ਦਿੱਲੀ ਸਲਤਨਤ ਦਾ ਸਮਾਂ ਰਾਜੇ ਬਾਰਾਂ ਸੌ ਛੇ ਈਸਵੀ ਤੋਂ ਲੈ ਕੇ ਬਾਰਾਂ ਸੌ ਪੰਦਰਾਂ ਸੌ ਛੱਬੀ ਈਸਵੀ ਤੱਕ ਦਾ ਸਮਾਂ, ਜਿਹਦੇ ਦੌਰਾਨ ਇਹਦੇ ਤੇ ਜਿਹੜੇ ਅਲੱਗ-ਅਲੱਗ ਪੰਜ ਵੰਸ਼ਜ ਹੋਏ ਆ, ਉਹਨਾਂ ਨੇ ਰਾਜ ਕੀਤਾ ਹੈਗਾ। ਜਿਵੇਂ ਗੁਲਾਮ ਵੰਸ਼ ਹੋ ਗਿਆ, ਖਿਲਜੀ ਵੰਸ਼ ਹੋ ਗਿਆ, ਤੁਗਲਕ ਵੰਸ਼ ਹੋ ਗਿਆ, ਸੈਯਦ ਵੰਸ਼ ਹੋ ਗਿਆ, ਲੋਧੀ ਵੰਸ਼ ਹੋ ਗਿਆ। ਤਾਂ ਉਹਨਾਂ ਸਾਰੇ ਵੰਸ਼ਜ ਦੇ ਵਿੱਚੋਂ ਅੱਜ ਆਪਾਂ ਜਿਹੜਾ ਸਭ ਤੋਂ ਪਹਿਲਾਂ ਹੈਗਾ ਉਹ ਗੁਲਾਮ ਵੰਸ਼ ਬਾਰੇ ਪੜਾਂਗੇ। ਤਾਂ ਆਪਾਂ ਆਪਣੀ ਕਲਾਸ ਸ਼ੁਰੂ ਕਰਦੇ ਹਾਂ ਬਈ। ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਵੀ ਲਿੰਕ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਰਾਜੇ ਸ਼ੇਅਰ ਕਰ ਦਿਆ ਕਰੋ ਤੇ ਕਲਾਸ ਨੂੰ ਜਦੋਂ ਤੁਸੀਂ ਵਾਚ ਕਰਦੇ ਹੁੰਦੇ ਆ ਤਾਂ ਜੇ ਕਲਾਸ ਵਧੀਆ ਲੱਗਦੀ ਹੁੰਦੀ ਹੈ ਤਾਂ ਉਹਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਇੱਕ ਫੀਡਬੈਕ ਜ਼ਰੂਰ ਦਿਆ ਕਰੋ। ਤੇ ਜਿਹੜੇ ਬੱਚੇ ਨਵੇਂ ਹੁੰਦੇ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰੇਕ ਕਲਾਸ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤਾਂ ਆਪਾਂ ਸ਼ੁਰੂ ਕਰਦੇ ਹਾਂ ਬਈ ਆਪਾਂ ਆਪਣੀ ਅੱਜ ਦੀ ਕਲਾਸ। ਅੱਜ ਆਪਾਂ ਪੜਾਂਗੇ ਰਾਜੇ ਦਿੱਲੀ ਸਲਤਨਤ ਬਾਰੇ। ਦਿੱਲੀ ਸਲਤਨਤ ਦਾ ਪਹਿਲਾਂ ਸਮਾਂ ਦੇਖਾਂਗੇ ਆਪਾਂ, ਚੌਵੀ ਜੂਨ ਬਾਰਾਂ ਸੌ ਛੇ ਈਸਵੀ ਤੋਂ ਲੈ ਕੇ ਪੰਦਰਾਂ ਸੌ ਛੱਬੀ ਈਸਵੀ ਤੱਕ ਆ, ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਈਸਵੀ ਤੱਕ ਜਿਹੜਾ ਹੈਗਾ ਇਹ ਦਿੱਲੀ ਸਲਤਨਤ ਦਾ ਸਮਾਂ। ਇਹਦੇ ਮੋਢੀ ਕੌਣ ਸੀ ਰਾਜੇ? Qutubuddin Aibak ਸੀਗੇ, ਜਿਨ੍ਹਾਂ ਨੇ ਗੁਲਾਮ ਵੰਸ਼ ਦੀ ਨੀਂਹ ਰੱਖੀ ਸੀ। ਫਿਰ ਦਿੱਲੀ ਸਲਤਨਤ ਦੇ ਵਿੱਚ ਕਿੰਨੇ ਵੰਸ਼ਾਂ ਨੇ ਰਾਜ ਕੀਤਾ ਰਾਜੇ? ਇਹ ਕੁਐਸਚਨ ਬਣ ਜਾਂਦਾ ਹੁੰਦਾ ਕਿ ਕਿਹੜੇ ਕਿਹੜੇ ਵੰਸ਼ ਆ ਜਿਨ੍ਹਾਂ ਨੇ ਦਿੱਲੀ ਸਲਤਨਤ ਦੇ ਵਿੱਚ ਰਾਜ ਕੀਤਾ।
ਤਾਂ ਕਰਮਵਾਰ ਜੇ ਆਪਾਂ ਦੇਖੀਏ ਰਾਜੇ, ਸਭ ਤੋਂ ਪਹਿਲਾਂ ਗੁਲਾਮ ਵੰਸ਼ ਆਇਆ, ਜਿਹਨੇ ਬਾਰਾਂ ਸੌ ਛੇ ਤੋਂ ਲੈ ਕੇ ਬਾਰਾਂ ਸੌ ਨੱਬੇ ਈਸਵੀ ਤੱਕ ਜਿਹੜਾ ਹੈਗਾ ਸ਼ਾਸਨ ਕੀਤਾ ਤੇ ਸੰਸਥਾਪਕ Qutubuddin Aibak ਸੀਗੇ। ਫਿਰ ਗੁਲਾਮ ਵੰਸ਼ ਤੋਂ ਬਾਅਦ ਖਿਲਜੀ ਵੰਸ਼ ਆਉਂਦਾ, ਜਿਹਨੇ ਬਾਰਾਂ ਸੌ ਨੱਬੇ ਤੋਂ ਲੈ ਕੇ ਤੇਰਾਂ ਸੌ ਵੀਹ ਈਸਵੀ ਤੱਕ ਜਿਹੜਾ ਹੈਗਾ ਸ਼ਾਸਨ ਕੀਤਾ, ਜਿਹਦੇ ਸੰਸਥਾਪਕ ਜਲਾਲੁਦੀਨ ਫਿਰੋਜ਼ ਖਿਲਜੀ ਸੀਗੇ। ਫਿਰ ਖਿਲਜੀ ਵੰਸ਼ ਤੋਂ ਬਾਅਦ ਰਾਜੇ ਤੁਗਲਕ ਵੰਸ਼ ਆਉਂਦਾ, ਜਿਹਨੇ ਤੇਰਾਂ ਸੌ ਵੀਹ ਤੋਂ ਲੈ ਕੇ ਚੌਦਾਂ ਸੌ ਚੌਦਾਂ ਈਸਵੀ ਤੱਕ ਜਿਹੜਾ ਸ਼ਾਸਨ ਕੀਤਾ ਤੇ ਇਹਨਾਂ ਦੇ ਜਿਹੜੇ ਸੰਸਥਾਪਕ ਸੀਗੇ ਉਹ ਗਿਆਸੁਦੀਨ ਤੁਗਲਕ ਸ਼ਾਹ ਸੀਗੇ। ਫਿਰ ਉਸ ਤੋਂ ਬਾਅਦ ਸੈਯਦ ਵੰਸ਼ ਆਉਂਦਾ ਬਈ, ਜਿਹਨੇ ਚੌਦਾਂ ਸੌ ਚੌਦਾਂ ਈਸਵੀ ਤੋਂ ਲੈ ਕੇ ਚੌਦਾਂ ਸੌ ਇਕਵੰਜਾ ਈਸਵੀ ਤੱਕ ਜਿਹੜਾ ਸ਼ਾਸਨ ਕੀਤਾ ਤੇ ਇਹਨਾਂ ਦੇ ਸੰਸਥਾਪਕ ਖਿਜ਼ਰ ਖਾਂ ਸੀ। ਫਿਰ ਲੋਧੀ ਵੰਸ਼ ਆਉਂਦਾ ਬਈ, ਜਿਹਨੇ ਚੌਦਾਂ ਸੌ ਇਕਵੰਜਾ ਈਸਵੀ ਤੋਂ ਲੈ ਕੇ ਪੰਦਰਾਂ ਸੌ ਛੱਬੀ ਈਸਵੀ ਤੱਕ ਰਾਜ ਕੀਤਾ, ਜੋ ਕਿ ਆਖਰੀ ਵੰਸ਼ ਸੀ ਰਾਜੇ, ਲਾਸਟ ਸੀਗਾ, ਦਿੱਲੀ ਸਲਤਨਤ ਦਾ ਲਾਸਟ ਰਾਜਵੰਸ਼ ਸੀਗਾ। ਇਸ ਤੋਂ ਬਾਅਦ ਜਿਹੜੇ ਹੈਗੇ ਆ ਮੁਗਲ ਆਉਣਾ ਸ਼ੁਰੂ ਹੋ ਗਏ ਸੀ। ਬਾਬਰ ਨੇ ਜਿਹੜਾ ਹੈਗਾ ਇੱਕ ਨਵੇਂ ਸਾਮਰਾਜ ਦੀ ਸਥਾਪਨਾ ਕੀਤੀ ਸੀ, ਮੁਗਲ ਸਾਮਰਾਜ ਦੀ। ਤਾਂ ਬਹਿਲੋਲ ਲੋਧੀ ਹੈ ਜਿਹੜੇ ਇਹਦੇ ਸੰਸਥਾਪਕ ਸੀ। ਇਹ ਤਾਂ ਸੀ ਰਾਜੇ ਇਹਨਾਂ ਦਾ ਕਰਮਵਾਰ, ਜਿਵੇਂ ਜਿਵੇਂ ਇਹ ਵੰਸ਼ ਹੋਏ ਆ। ਜੇਕਰ ਕਾਰਜਕਾਲ ਦੇ ਅਨੁਸਾਰ ਦੇਖੀਏ, ਕਿਉਂਕਿ ਕਈ ਵਾਰੀ ਕੁਐਸਚਨ ਬਣ ਜਾਂਦਾ ਹੁੰਦਾ ਕਿ ਸਭ ਤੋਂ ਲੰਮਾ ਸਮਾਂ ਕਿਹਨੇ ਕਾਰਜ ਕੀਤਾ ਜਾਂ ਸਭ ਤੋਂ ਥੋੜ੍ਹਾ ਸਮਾਂ ਕਿਹਨੇ ਕਾਰਜ ਕੀਤਾ ਹੈਗਾ, ਜਿਹੜਾ ਹੈਗਾ ਸ਼ਾਸਨ ਕੀਤਾ ਹੈਗਾ, ਤਾਂ ਆਪਾਂ ਜੇ ਉਹਨਾਂ ਦੇ ਕਾਰਜਕਾਲ ਦੇ ਅਨੁਸਾਰ ਦੇਖੀਏ ਤਾਂ ਸਭ ਤੋਂ ਜਿਹੜਾ ਲੰਮਾ ਕਾਰਜਕਾਲ ਆ ਰਾਜੇ ਇਹਨਾਂ ਦੇ ਵਿੱਚੋਂ ਉਹ ਤੁਗਲਕ ਵੰਸ਼ ਦਾ ਆਉਂਦਾ। ਤੁਗਲਕ ਵੰਸ਼ ਨੇ ਸਭ ਤੋਂ ਲੰਮਾ ਸਮਾਂ ਕਾਰਜਕਾਲ ਕੀਤਾ ਰਾਜੇ, ਚੁਰਾਨਵੇਂ ਸਾਲ ਤੱਕ ਦਾ ਸਮਾਂ ਜਿਹੜਾ ਇਹਨਾਂ ਨੇ ਸ਼ਾਸਨ ਕੀਤਾ ਸੀਗਾ। ਫਿਰ ਉਸ ਤੋਂ ਬਾਅਦ ਗੁਲਾਮ ਵੰਸ਼ ਆਉਂਦਾ ਰਾਜੇ, ਜਿਹਨੂੰ ਆਪਾਂ ਹੈਗਾ ਜਿਹੜਾ ਦਾਸ ਵੰਸ਼ ਵੀ ਬੋਲ ਦਿੰਦੇ ਆ, ਸੇਵਕ ਵੰਸ਼ ਵੀ ਬੋਲ ਦਿੰਦੇ ਆ, ਮਮਲੂਕ ਵੰਸ਼ ਵੀ ਬੋਲ ਦਿੰਦੇ ਆ। ਤਾਂ ਗੁਲਾਮ ਵੰਸ਼ ਦਾ ਸਮਾਂ ਜਿਹੜਾ ਉਹ ਚੁਰਾਸੀ ਸਾਲ ਹੈਗਾ। ਫਿਰ ਲੋਧੀ ਵੰਸ਼ ਰਾਜੇ, ਜਿਹਨੇ ਪਝੱਤਰ ਸਾਲ ਤੱਕ ਰਾਜ ਕੀਤਾ। ਫਿਰ ਸੈਯਦ ਵੰਸ਼ ਸੈਂਤੀ ਸਾਲ ਤੱਕ ਤੇ ਸਭ ਤੋਂ ਘੱਟ ਜਿਹੜਾ ਉਹ ਖਲਜੀ। ਰਾਜੇ ਆਪਾਂ ਆਮ ਤੌਰ ਤੇ ਖਿਲਜੀ ਪੜ੍ਹਦੇ ਹਾਂ, ਬਟ ਇਹ ਖਿਲਜੀ ਨਹੀਂ ਗਾ ਇਹਦਾ, ਜੇ ਆਪਾਂ ਪ੍ਰੋਪਰ ਸਹੀ ਦੇਖੀਏ ਤਾਂ ਇਹ ਖਲਜੀ ਆ। ਸਹੀ ਨਾਮ ਜਿਹੜਾ ਇਹ ਲਿਖਿਆ ਹੋਇਆ ਨਾ, ਇਹ ਖਲਜੀ ਵੰਸ਼ ਆ, ਖਿਲਜੀ ਨਹੀਂ। ਆਪਾਂ ਅਦਰਵਾਈਜ਼ ਸਾਰੇ ਬੋਲਦੇ ਕਿਹਨੂੰ ਖਿਲਜੀ ਵੰਸ਼ ਹੀ ਆ, ਤਾਂ ਇਹ ਨਾ ਸੋਚਿਓ ਕਿ ਇਹ ਸਪੈਲਿੰਗ ਮਿਸਟੇਕ ਹੋਈ ਵੀ ਆ। ਇਹ ਜਿਹੜਾ ਸਹੀ ਵਰਡ ਆ ਉਹ ਖਲਜੀ ਹੋਈ ਆ, ਆਪਾਂ ਬਟ ਇਹਦਾ ਜਿਹੜੀ ਆਪਾਂ ਬੋਲਦੇ ਆ ਉਹ ਖਿਲਜੀ ਬੋਲਦੇ ਆ। ਤਾਂ ਸਭ ਤੋਂ ਜਿਹੜਾ ਘੱਟ ਸਮਾਂ ਹੈਗਾ ਤੀਹ ਸਾਲ ਤੱਕ ਰਾਜ ਕੀਤਾ ਖਲਜੀ ਵੰਸ਼ ਨੇ। ਫਿਰ ਰਾਜੇ ਜਿਹੜੇ ਇਹ ਵੰਸ਼ ਹੋਏ ਆ, ਪੰਜ ਰਾਜਵੰਸ਼ ਹੋਏ ਆ ਜਿਨ੍ਹਾਂ ਨੇ ਦਿੱਲੀ ਸਲਤਨਤ 'ਤੇ ਕੰਮ ਕਾਰਜ ਕੀਤਾ, ਸ਼ਾਸਨ ਕੀਤਾ ਸੀਗਾ, ਤਾਂ ਇਹਨਾਂ ਦੇ ਵਿੱਚੋਂ ਸਿਰਫ ਚਾਰ ਰਾਜਵੰਸ਼ ਆ ਜਿਹੜੇ ਉਹ ਤੁਰਕ ਵੰਸ਼ ਦੇ ਨਾਲ ਸੰਬੰਧਿਤ ਸੀਗੇ: ਗੁਲਾਮ, ਖਲਜੀ, ਤੁਗਲਕ ਤੇ ਸੈਯਦ। ਇਹ ਚਾਰੋਂ ਤੁਰਕ ਵੰਸ਼ ਦੇ ਨਾਲ ਸੰਬੰਧਿਤ ਸੀ ਤੇ ਸਿਰਫ ਇਕੱਲਾ ਜਿਹੜਾ ਲੋਧੀ ਰਾਜਵੰਸ਼ ਆ ਉਹ ਅਫਗਾਨ ਵੰਸ਼ ਜਾਂ ਪਠਾਨ ਵੰਸ਼ ਦੇ ਨਾਲ ਸੰਬੰਧਿਤ ਸੀ। ਤਾਂ ਜੇ ਕੁਐਸਚਨ ਬਣ ਜਾਵੇ ਕਿ ਦਿੱਲੀ ਸਲਤਨਤ ਦੇ ਕਿਹੜਾ ਦਿੱਲੀ ਸਲਤਨਤ ਦੇ ਸਲਤਨਤ ਦੇ ਨਾਲ ਸੰਬੰਧਿਤ ਕਿਹੜਾ ਜਿਹੜਾ ਰਾਜਵੰਸ਼ ਆ ਜੋ ਅਫਗਾਨ ਵੰਸ਼ ਨਾਲ ਸੰਬੰਧਿਤ ਸੀ ਜਾਂ ਪਠਾਨ ਵੰਸ਼ ਦੇ ਨਾਲ ਸੰਬੰਧਿਤ ਸੀ, ਤਾਂ ਲੋਧੀ ਰਾਜਵੰਸ਼ ਆ ਰਾਜੇ। ਭਾਰਤ ਦੇ ਵਿੱਚ ਸਿਰਫ ਦੋ ਹੀ ਪਠਾਨ ਵੰਸ਼ ਹੋਏ ਆ, ਲੋਧੀ ਤੇ ਸੂਰੀ। ਤੇ ਲੋਧੀ ਰਾਜਵੰਸ਼ ਆ ਜਿਹੜੀ ਉਹ ਪਹਿਲਾ ਵੀ ਹੈ ਰਾਜੇ, ਭਾਰਤ ਦਾ ਪਹਿਲਾ ਪਠਾਨ ਜਾਂ ਅਫਗਾਨ ਰਾਜਵੰਸ਼ ਵੀ ਆ ਤੇ ਦਿੱਲੀ ਸਲਤਨਤ ਦੇ ਨਾਲ ਵੀ ਸੰਬੰਧਿਤ ਆ। ਸੂਰੀ ਵੰਸ਼ ਦਾ ਜਿਹੜਾ ਰਾਜੇ ਉਹ ਅੱਗੇ ਆਉਂਦਾ ਗਾ, ਜਦੋਂ ਮੁਗਲ ਕਾਲ ਆਉਂਦਾ ਤਾਂ ਦਿੱਲੀ ਸਲਤਨਤ ਦੇ ਵਿੱਚ ਲੋਧੀ ਰਾਜਵੰਸ਼ ਆਉਂਦਾ, ਜਿਹੜਾ ਪਹਿਲਾ ਅਫਗਾਨ ਵੰਸ਼ ਸੀ। ਤਾਂ ਇਹ ਚਾਰੋਂ ਤੁਰਕ ਵੰਸ਼ ਦੇ ਨਾਲ ਸੰਬੰਧਿਤ ਸੀ ਰਾਜੇ।
ਇਹ ਅਫਗਾਨ ਜਾਂ ਪਠਾਨ ਵੰਸ਼ ਦੇ ਨਾਲ ਸੰਬੰਧਿਤ ਸੀ, ਠੀਕ ਆ। ਇਦੋਂ ਡੀਪ ਕੁਛ ਨਹੀਂ ਜਾਊਗਾ। ਹੁਣ ਤੁਹਾਨੂੰ ਮੈਂ ਪੂਰਾ ਡਿਟੇਲ ਦੇ ਵਿੱਚ ਜਿਹੜੀ ਨਿੱਕੀ ਨਿੱਕੀ ਚੀਜ਼ਾਂ ਦੱਸੀ ਜਾਂਦੀ ਆ, ਇਸ ਤੋਂ ਡੀਪਲੀ ਕੁਛ ਵੀ ਨਹੀਂ ਜਾਊਗਾ। ਇੰਨੇ ਨੂੰ ਪੂਰੇ ਧਿਆਨ ਨਾਲ ਪੜ੍ਹ ਲਿਓ, ਠੀਕ ਆ। ਫਿਰ ਰਾਜੇ ਹੁਣ ਆਪਾਂ ਇਹਨਾਂ ਦੇ ਵਿੱਚੋਂ ਜਿਹੜਾ ਗੁਲਾਮ ਵੰਸ਼ ਆ ਉਹਨੂੰ ਸ਼ੁਰੂ ਕਰਾਂਗੇ। ਗੁਲਾਮ ਵੰਸ਼ ਦਾ ਸਮਾਂ ਕਿੰਨਾ ਰਾਜੇ? ਬਾਰਾਂ ਸੌ ਛੇ ਤੋਂ ਲੈ ਕੇ ਬਾਰਾਂ ਸੌ ਨੱਬੇ ਈਸਵੀ ਤੱਕ ਆ, ਜਿਹਦੇ ਸੰਸਥਾਪਕ Qutubuddin Aibak ਸੀਗੇ ਰਾਜੇ, ਠੀਕ ਹੈ ਨਾ। ਗੁਲਾਮ ਵੰਸ਼ ਦੇ ਸੰਸਥਾਪਕ ਕੌਣ ਸੀ? Qutubuddin Aibak ਸੀ, ਜਿਨ੍ਹਾਂ ਨੇ ਬਾਰਾਂ ਸੌ ਛੇ ਤੋਂ ਲੈ ਕੇ ਬਾਰਾਂ ਸੌ ਦਸ ਤੱਕ। ਜੇਕਰ ਰਾਜੇ ਗੁਲਾਮ ਵੰਸ਼ ਦਾ ਸਮਾਂ ਪੁੱਛ ਲੈਣ ਤਾਂ ਬਾਰਾਂ ਸੌ ਛੇ ਤੋਂ ਬਾਰਾਂ ਸੌ ਨੱਬੇ ਤੱਕ ਆ। ਜੇਕਰ Qutubuddin Aibak ਦਾ ਸਮਾਂ ਪੁੱਛਦੇ ਆ ਤਾਂ ਰਾਜੇ ਉਹ ਬਾਰਾਂ ਸੌ ਛੇ ਤੋਂ ਬਾਰਾਂ ਸੌ ਦਸ ਤੱਕ ਆ, ਠੀਕ ਆ। ਤਾਂ Qutubuddin Aibak ਸੰਸਥਾਪਕ ਕਿਹਦੇ ਕਿਹਦੇ ਸੀ ਰਾਜੇ? ਦਿੱਲੀ ਸਲਤਨਤ ਦੇ ਵੀ ਸੰਸਥਾਪਕ ਸੀ, ਕਿਉਂਕਿ ਸਭ ਤੋਂ ਪਹਿਲਾਂ ਇਹਨਾਂ ਦਾ ਰਾਜਵੰਸ਼ ਆਉਂਦਾ ਗੁਲਾਮ ਰਾਜਵੰਸ਼। ਫਿਰ ਗੁਲਾਮ ਵੰਸ਼ ਦੇ ਵੀ ਸੰਸਥਾਪਕ ਸੀਗੇ, ਕੁਤਬੀ ਵੰਸ਼ ਦੇ ਵੀ ਸੰਸਥਾਪਕ ਸੀ। ਇਹ ਮੈਂ ਤੁਹਾਨੂੰ ਦੱਸਦੀ ਹਾਂ ਰਾਜੇ, ਕੁਤਬੀ ਵੰਸ਼ ਹੈ ਨਾ ਜਿਹੜਾ, ਇਹ ਮੈਂ ਤੁਹਾਨੂੰ ਅੱਗੇ ਐਕਸਪਲੇਨ ਕਰਦੀ ਹਾਂ ਵੀ ਕੁਤਬੀ ਵੰਸ਼ ਕਿਵੇਂ ਆ। ਤਾਂ ਦਾਸ ਵੰਸ਼ ਰਾਜੇ, ਗੁਲਾਮ ਵੰਸ਼ ਦੇ ਹੋਰ ਨਾਂ ਕੀ ਆ? ਦਾਸ ਵੰਸ਼, ਸੇਵਕ ਵੰਸ਼ ਤੇ ਮਮਲੂਕ ਵੰਸ਼। ਤਾਂ ਹੁਣ ਤੁਸੀਂ ਇਹ ਵਰਡ ਸਾਰੇ ਧਿਆਨ 'ਚ ਰੱਖਣੇ ਆ, ਕਿਉਂਕਿ ਉਹ ਸਿੱਧਾ ਇਹ ਵੀ ਪੁੱਛ ਸਕਦੇ ਆ ਵੀ ਦਿੱਲੀ ਸਲਤਨਤ ਦਾ ਸੰਸਥਾਪਕ ਕੌਣ ਸੀ, ਗੁਲਾਮ ਵੰਸ਼ ਦਾ ਸੰਸਥਾਪਕ ਕੌਣ ਸੀ, ਦਾਸ ਵੰਸ਼ ਦਾ ਸੰਸਥਾਪਕ ਕੌਣ ਸੀ, ਸੇਵਕ ਵੰਸ਼ ਦਾ ਸੰਸਥਾਪਕ ਕੌਣ ਸੀ, ਮਮਲੂਕ ਵੰਸ਼ ਦਾ ਸੰਸਥਾਪਕ ਕੌਣ ਸੀ ਜਾਂ ਕੁਤਬੀ ਵੰਸ਼ ਦਾ ਸੰਸਥਾਪਕ ਕੌਣ ਸੀ। ਤਾਂ ਸਾਰਿਆਂ ਦਾ ਆਨਸਰ ਸਿਰਫ ਇੱਕ ਆ, Qutubuddin Aibak, ਠੀਕ ਹੈ ਨਾ। ਇਹ ਪੰਜ ਬਣ ਜਾਂਦੇ ਛੇ ਰਾਜੇ, ਇਹਨਾਂ ਨੂੰ ਧਿਆਨ 'ਚ ਰੱਖਣਾ ਤੁਸੀਂ। ਇਹ ਸਾਰਿਆਂ ਦਾ ਵੰਸ਼ ਦਾ ਸੰਸਥਾਪਕ ਕੌਣ ਹੋਊਗਾ? Qutubuddin Aibak. ਤੇ ਮਮਲੂਕ ਵੰਸ਼ ਰਾਜੇ, ਇਹਨੂੰ ਹਬੀਬੁੱਲਾ ਨੇ ਨਾਮ ਦਿੱਤਾ ਸੀਗਾ। ਜਿਹੜਾ ਮਮਲੂਕ ਵੰਸ਼ ਕਿਹਾ ਸੀਗਾ, ਉਹ ਕਿਹਨੇ ਨਾਮ ਦਿੱਤਾ ਸੀ? ਹਬੀਬੁੱਲਾ ਨੇ ਦਿੱਤਾ ਸੀਗਾ, ਜਿਹਦਾ ਅਰਥ ਹੈ ਸੁਤੰਤਰ ਮਾਤਾ ਪਿਤਾ ਤੋਂ ਉਤਪੰਨ ਔਲਾਦ। ਭਾਵ ਰਾਜੇ ਵੀ ਗੁਲਾਮ, ਇਹ ਗੁਲਾਮ ਸੀ Qutubuddin Aibak, ਇਹਦੇ ਮਾਤਾ ਪਿਤਾ ਨਹੀਂ ਗੁਲਾਮ ਸੀ। ਵੀ ਗੁਲਾਮ ਵੰਸ਼ ਤੋਂ, ਮਮਲੂਕ ਵੰਸ਼ ਤੋਂ ਭਾਵ ਇਹ ਸੀਗਾ ਵੀ ਜਿਹੜਾ ਹੈਗਾ ਉਹਨਾਂ ਦੇ ਮਾਤਾ ਪਿਤਾ ਕਿਸੇ ਦੇ ਵੀ ਗੁਲਾਮ ਨਹੀਂ ਸੀਗੇ, ਸੁਤੰਤਰ ਮਾਤਾ ਪਿਤਾ ਦੀ ਔਲਾਦ, ਠੀਕ ਆ। ਤਾਂ ਗੁਲਾਮ ਵੰਸ਼ ਰਾਜੇ, ਇਹਦੇ ਦਾਸ ਰਾਜੇ ਕਿਹੜੇ ਕਿਹੜੇ ਸੀ? ਇਹ ਨਹੀਂ ਕਿ ਗੁਲਾਮ ਰਾਜਵੰਸ਼ ਦਾ ਜਿੰਨੇ ਇਹਦੇ ਵਿੱਚ ਰਾਜੇ ਆਉਣਗੇ ਉਹ ਸਾਰੇ ਗੁਲਾਮ ਹੋਣਗੇ। ਗੁਲਾਮ ਸਿਰਫ ਤਿੰਨ ਸੀ ਰਾਜੇ, ਬਾਕੀ ਜਿਹੜੇ ਰਾਜੇ ਹੋਏ ਆ ਉਹ ਗੁਲਾਮ ਨਹੀਂ ਸੀਗੇ। ਗੁਲਾਮ ਕਿਹੜੇ ਕਿਹੜੇ ਸੀਗੇ? ਸਿਰਫ ਤਿੰਨ ਸ਼ਾਸਕ ਸੀਗੇ। ਸਭ ਤੋਂ ਪਹਿਲਾਂ ਮੁਹੰਮਦ ਗੌਰੀ ਜਿਹੜਾ ਸੀ ਰਾਜੇ, ਸੰਸਵਨੀ ਵੰਸ਼ ਦੇ ਨਾਲ ਸੰਬੰਧਿਤ, ਉਹਦਾ ਦਾਸ ਸੀਗਾ Qutubuddin Aibak. ਨੰਬਰ ਇੱਕ ਤੇ ਕਿਹੜਾ ਰਾਜਾ ਹੋ ਗਿਆ? Qutubuddin Aibak ਆ ਜਿਹੜਾ ਦਾਸ ਹੋ ਗਿਆ। ਫਿਰ ਇਲਤੁਤਮਿਸ਼ ਦਾਸ ਆ ਰਾਜੇ, ਇਹ Qutubuddin Aibak ਦਾ ਦਾਸ ਆ। ਇਲਤੁਤਮਿਸ਼ ਆ ਜਿਹੜਾ ਉਹ Qutubuddin Aibak ਦਾ ਦਾਸ ਆ, ਇਹਨੂੰ ਦਾਸਾਂ ਦਾ ਦਾਸ ਵੀ ਕਹਿੰਦੇ ਆ। ਫਿਰ ਇਲਤੁਤਮਿਸ਼ ਦਾ ਦਾਸ ਕੌਣ ਆ? ਬਲਬਨ। ਤਾਂ ਸਿਰਫ ਤਿੰਨ ਰਾਜੇ ਹੋਏ ਆ, Qutubuddin Aibak, ਇਲਤੁਤਮਿਸ਼ ਤੇ ਬਲਬਨ। Qutubuddin Aibak ਮੁਹੰਮਦ ਗੌਰੀ ਦਾ ਦਾਸ ਸੀ, ਇਲਤੁਤਮਿਸ਼ Qutubuddin Aibak ਦਾ ਦਾਸ ਸੀ ਤੇ ਬਲਬਨ ਆ ਜਿਹੜਾ ਉਹ ਇਲਤੁਤਮਿਸ਼ ਦਾ ਦਾਸ ਸੀ। ਹੁਣ ਰਾਜੇ ਜਿਹੜਾ ਇਹ ਗੁਲਾਮ ਰਾਜਵੰਸ਼ ਹੈਗਾ, ਗੁਲਾਮ ਵੰਸ਼ ਆਉਂਦਾ ਹੈਗਾ, ਇਹ ਵੀ ਅੱਗੇ ਜਿਹੜਾ ਹੈਗਾ ਤਿੰਨ ਪਾਰਟਸ ਦੇ ਵਿੱਚ ਵੰਡਿਆ ਹੋਇਆ, ਠੀਕ ਆ ਨਾ।
ਇਹਨੂੰ ਅੱਗੇ ਤਿੰਨ ਪਾਰਟਸ ਦੇ ਵਿੱਚ ਵੰਡਿਆ ਹੋਇਆ ਗੁਲਾਮ ਵੰਸ਼ ਨੂੰ। ਜਿਹੜਾ ਸਭ ਤੋਂ ਪਹਿਲਾਂ ਕੁਤਬੀ ਵੰਸ਼ ਆਉਂਦਾ ਰਾਜੇ, ਫਿਰ ਸ਼ਮਸ਼ੀ ਵੰਸ਼ ਆਉਂਦਾ ਤੇ ਫਿਰ ਬਲਬਨੀ ਵੰਸ਼ ਆਉਂਦਾ। ਇਹ ਨਾਮ ਕਿਉਂ ਪਏ ਰਾਜੇ? ਕੁਤਬੀ ਵੰਸ਼ Qutubuddin Aibak ਦੇ ਨਾਲ ਸੰਬੰਧਿਤ ਸੀ, ਉਹਦੇ ਉਹ ਤੇ ਉਹਦਾ ਜਿਹੜਾ ਬੇਟਾ ਉਹ ਉਹਦੇ ਵਿੱਚ ਆਉਣਗੇ। ਫਿਰ ਜਿਵੇਂ ਇਲਤੁਤਮਿਸ਼ ਉਹਨਾਂ ਦੇ ਖਾਨਦਾਨ ਦੇ ਵਿੱਚੋਂ ਨਹੀਂ ਸੀ ਨਾ, ਉਹਨੂੰ ਉਹਨੇ ਦਾਸ ਖਰੀਦਿਆ ਸੀਗਾ Qutubuddin Aibak ਨੇ, ਐਜ ਅ ਦਾਸ ਦੇ ਤੌਰ ਤੇ ਉਹਨੂੰ ਖਰੀਦਿਆ ਸੀ ਤੇ ਬਾਅਦ 'ਚ ਆਪਣੀ ਬੇਟੀ ਦਾ ਵਿਆਹ ਉਹਦੇ ਨਾਲ ਕਰ ਦਿੱਤਾ ਸੀ। ਤਾਂ Qutubuddin Aibak ਆ ਜਿਹੜਾ ਉਹ ਸ਼ਮਸ਼ੀ ਵੰਸ਼ ਤੋਂ ਵੰਸ਼ ਤੋਂ ਸੀਗਾ। ਇਹਨੂੰ Qutubuddin Aibak ਨੇ ਖਰੀਦਿਆ ਸੀ ਇਲਤੁਤਮਿਸ਼ ਨੂੰ, ਇਹ ਸ਼ਮਸ਼ੀ ਵੰਸ਼ ਵੰਸ਼ ਤੋਂ ਸੀਗਾ ਬਈ। ਤੇ ਫਿਰ ਜਿਹੜਾ ਬਲਬਨ ਸੀ ਰਾਜੇ, ਉਹ ਵੀ ਇਹਨਾਂ ਦੇ ਰਾਜ ਘਰਾਣੇ ਦੇ ਵਿੱਚੋਂ ਨਹੀਂ ਸੀਗਾ। ਬਲਬਨ ਨੂੰ ਇਲਤੁਤਮਿਸ਼ ਨੇ ਖਰੀਦਿਆ ਸੀ, ਠੀਕ ਹੈ ਨਾ? ਬਲਬਨ ਜਿਹੜਾ ਹੈਗਾ ਉਹਨੂੰ ਇਲਤੁਤਮਿਸ਼ ਨੇ ਐਜ ਅ ਦਾਸ ਦੇ ਤੌਰ ਤੇ ਖਰੀਦਿਆ ਸੀ, ਤਾਂ ਬਲਬਨ ਹੈ ਜਿਹੜਾ ਹੈਗਾ ਉਹ ਬਲਬਨੀ ਵੰਸ਼ ਦੇ ਵਿੱਚੋਂ ਸੀਗਾ। ਇਸੇ ਕਰਕੇ ਇਹ ਤਿੰਨ ਵੰਸ਼ ਬਣਦੇ ਆ, ਤਿੰਨ ਦਾਸ, ਤਿੰਨਾਂ ਦਾਸਾਂ ਦੇ ਨਾਮ ਤੇ ਤਿੰਨ ਵੰਸ਼ ਬਣਦੇ ਆ, ਠੀਕ ਹੈ ਨਾ? ਆਪਾਂ ਵੇਖਿਆ ਨਾ ਵੀ Qutubuddin Aibak ਦਾਸ ਸੀ, ਇਲਤੁਤਮਿਸ਼ ਦਾਸ ਸੀ ਤੇ ਬਲਬਨ ਦਾਸ ਸੀ। ਤਾਂ ਤਿੰਨਾਂ ਜਿਹੜੇ ਦਾਸ ਹੋਏ ਆ, ਤਿੰਨਾਂ ਦਾਸਾਂ ਦੇ ਨਾਂ ਤੇ ਇੱਕ ਇੱਕ ਵੰਸ਼ ਹੋਇਆ, ਕੁਤਬੀ ਵੰਸ਼, ਸ਼ਮਸ਼ੀ ਵੰਸ਼ ਤੇ ਬਲਬਨੀ ਵੰਸ਼। ਕੁਤਬੀ ਵੰਸ਼ ਰਾਜੇ ਬਾਰਾਂ ਸੌ ਛੇ ਤੋਂ ਬਾਰਾਂ ਸੌ ਦਸ ਤੱਕ ਸੀ, Qutubuddin Aibak ਤੇ ਆਰਾਮ ਸ਼ਾਹ। ਆਰਾਮ ਸ਼ਾਹ ਜਿਹੜਾ ਉਹ ਥੋੜ੍ਹੇ ਜਿਹੇ ਸਮੇਂ ਵਾਸਤੇ ਹੀ ਰਾਜਗੱਦੀ ਤੇ ਬੈਠਦਾ। ਇਹ question last time master cadre ਦੇ ਵਿੱਚ ਆਇਆ ਸੀਗਾ ਕਿ Qutubuddin Aibak ਤੋਂ ਬਾਅਦ ਗੱਦੀ ਤੇ ਕੌਣ ਬੈਠਦਾ ਗਾ, ਰਾਜਗੱਦੀ ਜਿਹੜੀ ਉਹ ਕੌਣ ਸੰਭਾਲਦਾ, ਤਾਂ ਸਾਰਿਆਂ ਨੇ ਮੋਸਟਲੀ ਇਲਤੁਤਮਿਸ਼ ਟਿਕ ਕਰਕੇ ਆਂਦਾ ਸੀ। ਨਹੀਂ ਰਾਜੇ, ਉਸ ਤੋਂ ਬਿਨਾਂ ਆਰਾਮ ਸ਼ਾਹ ਵੀ ਆਇਆ ਸੀ ਜੋ ਕੁਝ ਕੁ ਸਮੇਂ ਦੇ ਲਈ ਜਿਹੜਾ ਹੈਗਾ ਰਾਜਗੱਦੀ ਤੇ ਬੈਠਾ ਸੀਗਾ। ਜਾਂ ਇਹ ਤਰਤੀਬ ਧਿਆਨ 'ਚ ਰੱਖਣੀ ਆ। ਆਪਾਂ ਜਿਹੜੇ ਫੇਮਸ ਹੁੰਦੇ ਉਹਨਾਂ ਨੂੰ ਧਿਆਨ 'ਚ ਰੱਖ ਲੈਂਦੇ ਆ, ਜਿਹੜੇ ਫੇਮਸ ਨਹੀਂ ਉਹਨਾਂ ਨੂੰ ਵੀ ਧਿਆਨ 'ਚ ਰੱਖਣਾ, ਕਿਉਂਕਿ ਤਰਤੀਬ ਦੇ ਵਿੱਚ ਇਹੋ ਜਿਹੇ ਕੁਐਸਚਨ ਆ ਜਿਹੜੇ ਉਹ ਪੁੱਛੇ ਜਾ ਸਕਦੇ ਆ। ਤਾਂ Qutubuddin Aibak ਆਉਂਦਾ ਰਾਜੇ, ਫਿਰ ਉਸ ਤੋਂ ਬਾਅਦ ਆਰਾਮ ਸ਼ਾਹ ਆਉਂਦਾ, ਦੋਨੋਂ ਕਿਹੜੇ ਵੰਸ਼ ਦੇ ਨਾਲ ਸੰਬੰਧਿਤ ਆ? ਕੁਤਬੀ। ਫਿਰ ਉਸ ਤੋਂ ਬਾਅਦ ਇਲਤੁਤਮਿਸ਼ ਹੈ ਜਿਹੜਾ ਉਹ ਆਰਾਮ ਸ਼ਾਹ ਨੂੰ ਮਾਰ ਕੇ ਜਿਹੜਾ ਆਪ ਰਾਜਗੱਦੀ ਤੇ ਬੈਠਦਾ। ਤਾਂ ਇਲਤੁਤਮਿਸ਼ ਆਉਂਦਾ ਰਾਜੇ, ਸ਼ਮਸ਼ੀ ਵੰਸ਼ ਵੰਸ਼ ਦੇ ਵਿੱਚ ਆਉਂਦਾ। ਗੁਲਾਮ ਵੰਸ਼ ਦੇ ਵਿੱਚ ਹੀ ਇਹ ਤਿੰਨੇ ਵੰਸ਼ ਆਉਂਦੇ ਰਾਜੇ, ਕੁਤਬੀ, ਸ਼ਮਸ਼ੀ ਤੇ ਬਲਬਨੀ, ਗੁਲਾਮ ਵੰਸ਼ ਦੇ ਹੀ ਉਪਵੰਸ਼ ਆ ਇਹ, ਠੀਕ ਹੈ ਨਾ? ਇਲਤੁਤਮਿਸ਼ ਆਉਂਦਾ, ਫਿਰ ਉਸ ਤੋਂ ਬਾਅਦ ਰੁਕਨਉদ্ਦੀਨ ਆਉਂਦਾ, ਫਿਰ ਉਹਦੀ ਬੇਟੀ ਆਉਂਦੀ ਹੈ ਰਜੀਆ ਸੁਲਤਾਨਾ। ਇਲਤੁਤਮਿਸ਼ ਦੀ ਹੈ ਰਾਜੇ ਇਹ ਬੇਟੀ ਰਜੀਆ ਸੁਲਤਾਨਾ ਆਉਂਦੀ ਆ। ਫਿਰ ਇਹਦੀ ਬੇਟਾ ਜਿਹੜਾ ਬਹਿਰਾਮ ਸ਼ਾਹ ਆਉਂਦਾ, ਫਿਰ ਮਸੂਦ ਸ਼ਾਹ, ਫਿਰ ਨਾਸਿਰੁদ্দিਨ ਮਹਿਮੂਦ ਆਉਂਦਾ। ਨਾਸਿਰੁদ্দিਨ ਮਹਿਮੂਦ ਨੂੰ ਕੌਣ ਮਾਰਦਾ? ਗਿਆਸੁਦੀਨ ਬਲਬਲ, ਤੇ ਉਹ ਰਾਜਗੱਦੀ ਤੇ ਬੈਠਦਾ। ਤੇ ਫਿਰ ਲਾਸਟ ਰਾਜਾ ਹੁੰਦਾ ਜਿਹੜਾ ਉਹ ਕਿਊਮਰਸ ਹੁੰਦਾ। ਹੁਣ ਆਪਾਂ ਇੱਕ ਇੱਕ ਕਰਕੇ ਜਿਹੜਾ ਇਹਨਾਂ ਬਾਰੇ ਡਿਸਕਸ ਕਰਾਂਗੇ। ਕੁਤਬੀ ਵੰਸ਼, ਕੁਤਬੀ ਵੰਸ਼ ਦਾ ਸਮਾਂ ਰਾਜੇ ਬਾਰਾਂ ਸੌ ਛੇ ਤੋਂ ਲੈ ਕੇ ਬਾਰਾਂ ਸੌ ਦਸ ਈਸਵੀ ਤੱਕ ਆ। ਸੰਸਥਾਪਕ ਕੁਤਬੀ ਵੰਸ਼ ਰਾਜੇ, ਪਹਿਲਾਂ ਆਪਾਂ ਕੁਤਬੀ ਵੰਸ਼ ਬਾਰੇ ਦੇਖਾਂਗੇ। ਕੁਤਬੀ ਵੰਸ਼ ਜਿਹਦੇ ਸੰਸਥਾਪਕ ਸੀਗੇ Qutubuddin Aibak, ਬਾਰਾਂ ਸੌ ਛੇ ਤੋਂ ਲੈ ਕੇ ਬਾਰਾਂ ਸੌ ਦਸ ਤੱਕ ਇਹਨਾਂ ਨੇ ਸ਼ਾਸਨ ਕੀਤਾ ਰਾਜੇ। ਐਬਕ ਮਤਲਬ ਚੰਦਰਮਾ ਦਾ ਸੁਆਮੀ ਜਾਂ ਦੇਵਤਾ।
ਇਹਦੀ ਰਾਜਧਾਨੀ ਕੀ ਸੀ? ਲਾਹੌਰ ਰਾਜੇ। ਇਹ ਨਹੀਂ ਸੋਚਣਾ ਵੀ ਦਿੱਲੀ ਸਲਤਨਤ ਆ ਤਾਂ ਦਿੱਲੀ ਸਲਤਨਤ ਦੀ ਰਾਜਧਾਨੀ ਦਿੱਲੀ ਹੋਊਗੀ। ਤਾਂ ਅਲੱਗ-ਅਲੱਗ ਰਾਜਿਆਂ ਦੇ ਸਮੇਂ ਅਲੱਗ-ਅਲੱਗ ਜਿਹੜੀਆਂ ਰਾਜਧਾਨੀਆਂ ਸੀ। ਤਾਂ ਸਭ ਤੋਂ ਪਹਿਲਾਂ ਜੋ Qutubuddin Aibak ਨੇ ਜਦੋਂ ਦਿੱਲੀ ਸਲਤਨਤ ਦੇ ਵਿੱਚ ਜਿਹੜਾ ਸ਼ਾਸਨ ਸ਼ੁਰੂ ਕੀਤਾ ਸੀਗਾ, Gulam Vash ਦੀ ਨੀਂਹ ਰੱਖੀ ਸੀ, ਤਾਂ ਸਭ ਤੋਂ ਪਹਿਲਾਂ ਰਾਜਧਾਨੀ ਕਿਹਨੂੰ ਬਣਾਇਆ ਸੀ? ਲਾਹੌਰ ਨੂੰ ਬਣਾਇਆ ਸੀ ਰਾਜੇ। ਪੰਜਾਬ ਤੇ ਕਬਜ਼ਾ ਕਰਕੇ ਲਾਹੌਰ ਨੂੰ, ਗਜਨੀ ਦੇ ਸ਼ਾਸਕ ਤਾਜੁਦੀਨ ਜਲਦੌਜ ਦੇ ਹਮਲੇ ਨੂੰ ਰੋਕਣ ਲਈ ਇਹਨਾਂ ਨੇ ਲਾਹੌਰ ਨੂੰ ਰਾਜਧਾਨੀ ਕਿਉਂ ਬਣਾਇਆ ਸੀ? ਕਿਉਂਕਿ ਗਜਨੀ ਦੇ ਵਿੱਚ ਤਾਜੁਦੀਨ ਜਲਦੌਜ ਦਾ ਜਿਹੜਾ ਸ਼ਾਸਨ ਸੀਗਾ, ਉਹਦੇ ਹਮਲੇ ਨੂੰ ਰੋਕਣ ਵਾਸਤੇ ਇਹਨਾਂ ਨੇ ਲਾਹੌਰ ਨੂੰ ਸ਼ਾਸਧਾਨੀ ਰਾਜਧਾਨੀ ਬਣਾਇਆ ਸੀ ਰਾਜੇ। ਤਾਂ ਦਿੱਲੀ ਸਲਤਨਤ ਦੀ ਇਹ ਕਿਹੜੀ ਰਾਜਧਾਨੀ ਆ? ਪਹਿਲੀ ਰਾਜਧਾਨੀ ਆ। ਜੇ ਪਹਿਲੀ ਰਾਜਧਾਨੀ ਪੁੱਛ ਲੈਣ ਤਾਂ ਲਾਹੌਰ ਸੀ। ਫਿਰ ਇਹਦੀ ਰਾਜੇ ਭੈਣ ਸੀਗੀ ਰਾਜੇ Qutubuddin Aibak ਦੀ, ਜਿਹਦਾ ਵਿਆਹ ਇਹ ਨਾਸਰੁਦੀਨ ਕੁਬਾਚਾ ਨਾਲ ਕਰਦਾ। ਜਿਵੇਂ ਆਪਾਂ ਪਿੱਛੇ ਕੱਲ੍ਹ ਵਾਲੀ ਕਲਾਸ 'ਚ ਦੇਖਿਆ ਕਿ ਜਿਹੜਾ ਮੁਹੰਮਦ ਗੌਰੀ, ਉਹਦੇ ਚਾਰ ਦਾਸ ਸੀਗੇ, ਜਿਨ੍ਹਾਂ ਨੂੰ ਉਹਨੇ ਅਲੱਗ-ਅਲੱਗ ਜਿਹੜੇ ਹੈਗੇ ਆ ਜਗ੍ਹਾ ਦਾ ਸੂਬੇਦਾਰ ਬਣਾਇਆ ਸੀ। ਤਾਂ ਨਾਸਰੁਦੀਨ ਕੁਬਾਚਾ ਜਿਹੜਾ ਹੈਗਾ, ਉਹ ਵੀ ਮੁਹੰਮਦ ਗੌਰੀ ਦਾ ਦਾਸ ਸੀਗਾ, ਜਿਹਨੂੰ ਸਿੰਧ ਤੇ ਮੁਲਤਾਨ ਦਾ ਇਲਾਕਾ ਦਿੱਤਾ ਗਿਆ ਸੀ। ਉਹਦੇ ਨਾਲ ਇਹ ਆਪਣੀ ਭੈਣ ਦਾ ਵਿਆਹ ਕਰ ਦਿੰਦਾ ਰਾਜੇ। ਫਿਰ ਆਪਣੀ ਧੀ ਦਾ ਵਿਆਹ ਇਹ ਇਲਤੁਤਮਿਸ਼ ਨਾਲ ਕਰਦਾ। ਇਲਤੁਤਮਿਸ਼ ਰਾਜੇ ਇਹਦਾ ਦਾਸ ਹੁੰਦਾ, Qutubuddin Aibak ਦਾ ਹੀ ਦਾਸ ਹੁੰਦਾ, ਜੋ ਸ਼ਮਸ਼ੀ ਵੰਸ਼ ਦੇ ਨਾਲ ਸੰਬੰਧਿਤ ਹੁੰਦਾ। ਆਪਾਂ ਦੇਖਿਆ ਨਾ ਪਿੱਛੇ, ਮੈਂ ਤੁਹਾਨੂੰ ਸਮਝਾ ਕੇ ਹਟੀ ਵੀ ਕੁਤਬੀ ਵੰਸ਼, ਸ਼ਮਸ਼ੀ ਵੰਸ਼ ਤੇ ਬਲਬਨ ਵੰਸ਼, ਤਿੰਨ ਉਪਵੰਸ਼ ਹੋਏ ਆ Gulam Vash ਦੇ ਵਿੱਚ। ਤਾਂ ਇਲਤੁਤਮਿਸ਼ ਆ ਜੋ ਸ਼ਮਸ਼ੀ ਵੰਸ਼ ਦਾ ਸੰਸਥਾਪਕ ਹੁੰਦਾ, ਤਾਂ ਇਹ ਆਪਣੀ ਧੀ ਦਾ ਵਿਆਹ ਜਿਹੜਾ ਉਹਦੇ ਨਾਲ ਕਰ ਦਿੰਦਾ। ਇਹ ਕੌਣ ਸੀਗਾ? ਐਬਕ ਦਾ ਦਾਸ ਸੀ। ਤਾਂ ਉਪਾਧੀਆਂ ਰਾਜੇ, ਫਿਰ ਕੁਤਬਦੀਨ ਨੇ ਜਿਹੜਾ ਹੈਗਾ ਕੋਈ ਵੀ ਸੁਲਤਾਨ ਦੀ ਉਪਾਧੀ ਨਹੀਂ ਧਾਰਨ ਕੀਤੀ। ਇਹਨੂੰ ਜਿਹੜੀਆਂ ਹੈਗੀਆਂ ਦੋ ਉਪਾਧੀਆਂ ਮੁਹੰਮਦ ਗੌਰੀ ਨੇ ਦਿੱਤੀਆਂ ਸੀ ਰਾਜੇ, ਸ਼ਿਲਪਸ਼ਾਰ ਦੀ ਉਪਾਧੀ ਤੇ ਮਲਿਕ ਦੀ ਉਪਾਧੀ। ਇਹ ਕਿਹਨੇ ਦਿੱਤੀਆਂ ਸੀ? ਮੁਹੰਮਦ ਗੌਰੀ ਨੇ। ਜੇ ਕੁਐਸਚਨ ਆ ਜੇ ਕਿ ਮੁਹੰਮਦ ਗੌਰੀ ਨੇ Qutubuddin Aibak ਨੂੰ ਕਿਹੜੀ ਉਪਾਧੀ ਦਿੱਤੀ, ਤਾਂ ਸ਼ਿਲਪਸ਼ਾਰ ਤੇ ਮਲਿਕ ਦੀ ਉਪਾਧੀ ਦਿੱਤੀ ਸੀਗੀ। ਤੇ ਇਸ ਤੋਂ ਇਲਾਵਾ ਰਾਜੇ ਇਹਦੀ ਪਰਸਨੈਲਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀਆਂ ਹੈਗੀਆਂ ਲੋਕਾਂ ਦੁਆਰਾ ਇਹਨੂੰ ਜਿਹੜੀਆਂ ਉਪਾਧੀਆਂ ਦਿੱਤੀਆਂ ਗਈਆਂ ਸੀ। ਹਾਤਿਮ ਟੂ ਕਿਹਾ ਜਾਂਦਾ ਸੀ ਰਾਜੇ ਇਹਨੂੰ ਉਦਾਰਤਾ ਦੇ ਕਾਰਨ, ਕਿਉਂਕਿ ਇਹਦਾ ਸੁਭਾਅ ਬਹੁਤ ਜ਼ਿਆਦਾ ਉਦਾਰ ਸੀਗਾ, ਇਸੇ ਕਰਕੇ ਦਿਆਲੂ ਹੋਣ ਕਰਕੇ ਇਹਨੂੰ ਹਾਤਿਮ ਟੂ ਕਿਹਾ ਜਾਂਦਾ ਸੀ। ਪੀਲੂ ਬਖਸ਼ ਰਾਜੇ, ਹਾਥੀ ਪਾਲਣ ਵਾਲਾ, ਕਿਉਂਕਿ ਉਸ ਸਮੇਂ ਜਿਹੜੀਆਂ ਫੌਜਾਂ ਆਮ ਹੀ ਹਾਥੀ ਸੈਨਾ ਹੁੰਦੀ ਸੀਗੀ ਨਾ, ਤਾਂ ਇਸੇ ਕਰਕੇ ਇਹਨੂੰ ਪੀਲੂ ਬਖਸ਼ ਕਿਹਾ ਜਾਂਦਾ। ਫਿਰ ਕੁਰਾਨ ਖਾਂ, ਕਿਉਂਕਿ ਇਹ ਬਹੁਤ ਹੀ ਸੁਰੀਲੀ ਆਵਾਜ਼ ਦੇ ਵਿੱਚ ਜਿਹੜਾ ਹੈਗਾ ਕੁਰਾਨ ਦਾ ਪਾਠ ਕਰਦਾ ਸੀ, ਇਸੇ ਕਰਕੇ ਇਹਨੂੰ ਕੁਰਾਨ ਖਾਂ ਵੀ ਕਿਹਾ ਜਾਂਦਾ। lakh bakhsh ਰਾਜੇ, ਕਿਉਂਕਿ ਇਹ ਲੱਖਾਂ ਦਾ ਦਾਨ ਕਰਨ ਵਾਲਾ। ਆਪਾਂ ਜਿਵੇਂ ਤੁਹਾਨੂੰ ਕਿਹਾ ਨਾ ਵੀ ਇਹ ਉਦਾਰਤਾ ਦੇ ਕਾਰਨ ਇਹਨੂੰ ਹਾਤਿਮ ਟੂ ਕਿਹਾ ਜਾਂਦਾ, ਕਿਉਂਕਿ ਦਾਨੀ ਸੁਭਾਅ ਦਾ ਸੀਗਾ, ਤਾਂ ਇਹ ਦਾਨ ਕਰਨ ਕਰਕੇ ਇਹਨੂੰ ਲੱਖਾਂ ਦਾ ਦਾਨ ਹੀ ਕਰਦਾ ਸੀਗਾ, ਇਸੇ ਕਰਕੇ lakh bakhsh ਵੀ ਕਿਹਾ ਜਾਂਦਾ। ਠੀਕ ਆ। ਤਾਂ ਇਹ ਇਹਦੇ ਇਹਨੂੰ ਹੋਰ ਨਾਂ ਦੇ ਵਿੱਚ ਵੀ ਆ ਸਕਦਾ ਰਾਜੇ, ਉਪਾਧੀਆਂ ਦੇ ਵਿੱਚ ਵੀ ਆ ਸਕਦਾ। ਇਹਨੇ ਆਪਣੇ ਆਪ ਕੋਈ ਵੀ ਸੁਲਤਾਨ ਦੀ ਉਪਾਧੀ ਜਿਹੜੀ ਉਹ ਧਾਰਨ ਨਹੀਂ ਕੀਤੀ ਸੀਗੀ। ਫਿਰ ਇਹਨੇ ਕਿਹੜੀਆਂ-ਕਿਹੜੀਆਂ ਇਮਾਰਤਾਂ ਬਣਾਈਆਂ ਰਾਜੇ, ਇਹਨੂੰ ਆਪਾਂ ਇੱਕ ਡਾਇਗਰਾਮ ਦੇ ਜ਼ਰੀਏ ਸਮਝਾਂਗੇ ਸਾਰਾ। Qutubuddin Aibak ਆ ਜਿਹੜਾ, ਇਹਨੇ ਸਭ ਤੋਂ ਪਹਿਲਾਂ ਰਾਜੇ QutubMinar ਦੀ ਨੀਂਹ ਰੱਖੀ ਸੀਗੀ ਗਿਆਰਾਂ ਸੌ ਬਾਨਵੇਂ ਦੇ ਵਿੱਚ। QutubMinar ਦੀ ਜਿਹੜੀ ਨੀਂਹ ਰੱਖਣ ਦਾ ਕੰਮ ਆ ਉਹ Qutubuddin Aibak ਨੇ ਕੀਤਾ ਸੀ, ਬਟ ਇਹਨੂੰ ਜਿਹੜਾ ਪੂਰਾ ਕਰਵਾਇਆ ਸੀਗਾ ਉਹ ਇਲਤੁਤਮਿਸ਼ ਨੇ ਕਰਾਇਆ ਸੀ। ਠੀਕ ਹੈ ਨਾ, ਇਹ ਧਿਆਨ 'ਚ ਰੱਖ ਲੈਣਾ। ਨੀਂਹ ਕਿਹਨੇ ਰੱਖੀ ਸੀਗੀ? Qutubuddin Aibak ਨੇ। ਕਦੋਂ ਰੱਖੀ ਸੀਗੀ? ਗਿਆਰਾਂ ਸੌ ਬਾਨਵੇਂ ਈਸਵੀ ਦੇ ਵਿੱਚ ਦਿੱਲੀ ਦੇ ਮਹਿਰੋਲੀ ਦੇ ਵਿੱਚ। ਕਿੱਥੇ ਰੱਖੀ ਸੀਗੀ? ਦਿੱਲੀ ਦੇ ਮਹਿਰੋਲੀ ਦੇ ਵਿੱਚ। ਕਿਹਦੀ ਯਾਦ ਦੇ ਵਿੱਚ? ਕੁਤਬਦੀਨ ਮੁਖਤਿਆਰ ਕਾਕੀ ਦੀ ਯਾਦ ਦੇ ਵਿੱਚ।
ਇਹਦੀਆਂ ਪਾ ਇਹ ਜੀ ਕਿੰਨੀ ਮੰਜ਼ਲੀ ਇਮਾਰਤ ਆ? ਪੰਜ ਮੰਜ਼ਲੀ ਇਮਾਰਤ ਆ, ਜਿਹਨੂੰ ਪੂਰਾ ਕਰਵਾਇਆ ਸੀਗਾ ਬਾਰਾਂ ਸੌ ਵੀਹ ਈਸਵੀ ਦੇ ਵਿੱਚ ਇਲਤੁਤਮਿਸ਼ ਨੇ। ਇਲਤੁਤਮਿਸ਼ ਨੇ ਕਿੰਨੀਆਂ ਮੰਜ਼ਲਾਂ ਬਣਾਈਆਂ ਰਾਜੇ? ਦੂਜੀ, ਤੀਜੀ ਤੇ ਚੌਥੀ ਮੰਜ਼ਿਲ ਆ ਜਿਹੜੀ ਉਹ ਇਲਤੁਤਮਿਸ਼ ਨੇ ਬਣਾਈ। ਤਾਂ ਹੁਣ ਇੱਥੇ ਦੇਖ ਲਓ, ਜਦੋਂ ਉਹਨਾਂ ਨੇ ਨੀਂਹ ਰੱਖੀ ਤਾਂ ਪਹਿਲੀ ਮੰਜ਼ਿਲ ਬਣਾਈ Qutubuddin Aibak ਨੇ, ਦੂਜੀ, ਤੀਜੀ ਤੇ ਚੌਥੀ ਬਣਾਈ ਇਲਤੁਤਮਿਸ਼ ਨੇ। ਕਿਉਂਕਿ ਇਹਦੀਆਂ ਪੰਜ ਇਮਾਰਤਾਂ ਸੀ, ਤਾਂ ਫਿਰ ਪੰਜਵੀਂ ਕਿਹਨੇ ਬਣਾਈ? ਜਦੋਂ ਚੌਥੀ ਮੰਜ਼ਿਲ ਅਸਮਾਨੀ ਬਿਜਲੀ ਡਿੱਗਣ ਕਰਕੇ ਰਾਜੇ ਤਬਾਹ ਹੋ ਗਈ ਸੀਗੀ, ਤਾਂ ਫਿਰ ਜਿਹੜਾ ਇਹਦਾ ਪੁਨਰ ਨਿਰਮਾਣ ਕਰਾਇਆ ਸੀ ਤੇ ਪਲੱਸ ਪੰਜਵੀਂ ਮੰਜ਼ਿਲ ਬਣਾਈ ਸੀਗੀ ਫਿਰੋਜ਼ ਫਿਰੋਜ਼ ਸ਼ਾਹ ਤੁਗਲਕ ਨੇ, ਠੀਕ ਹੈ ਨਾ? ਪੰਜਵੀਂ ਮੰਜ਼ਿਲ ਦਾ ਜਿਹੜਾ ਨਿਰਮਾਣ ਕਰਵਾਇਆ ਸੀਗਾ, ਉਹ ਕਿਹਨੇ ਕਰਾਇਆ ਸੀ? ਫਿਰੋਜ਼ ਸ਼ਾਹ ਤੁਗਲਕ ਨੇ। ਕਦੋਂ ਕਰਾਇਆ ਸੀਗਾ? ਤੇਰਾਂ ਸੌ ਉਣਹੱਤਰ ਈਸਵੀ ਦੇ ਵਿੱਚ, ਠੀਕ ਹੈ ਨਾ? ਤਾਂ ਹੁਣ ਇਹ ਧਿਆਨ 'ਚ ਰੱਖਣਾ। ਇਹਦੇ ਨਾਲ ਸੰਬੰਧਿਤ ਰਾਜੇ ਰਾਜੇ ਇਹਦੀ ਮੁਰੰਮਤ ਸਿਕੰਦਰ ਲੋਧੀ ਵੀ ਕਰਾਉਂਦਾ ਪੰਦਰਾਂ ਸੌ ਪੰਜ ਦੇ ਵਿੱਚ ਅੱਗੇ ਜਾ ਕੇ। ਇਹਦੇ ਨਾਲ ਸੰਬੰਧਿਤ ਰਾਜੇ ਕਿੰਨੇ ਹੋ ਗਏ? Qutubuddin Aibak, Qutubuddin Aibak, ਇਲਤੁਤਮਿਸ਼ ਦੋ, ਤੀਜਾ ਹੋ ਗਿਆ ਫਿਰੋਜ਼ ਸ਼ਾਹ ਤੁਗਲਕ ਤੇ ਚੌਥਾ ਹੋ ਗਿਆ ਸਿਕੰਦਰ ਲੋਧੀ, ਠੀਕ ਹੈ ਨਾ? ਪੰਜ ਮੰਜ਼ਲਾਂ, ਨੀਂਹ ਰੱਖਣ ਦਾ ਕੰਮ ਤੇ ਪਹਿਲੀ ਮੰਜ਼ਲ ਬਣਾਉਣ ਦਾ ਕੰਮ ਕੁਤਬੁੱਦੀਨ ਬਖਤਿਆਰ ਕਾਕੀ ਦਾ, ਕੁਤਬ Qutubuddin Aibak ਦਾ ਸੀ ਰਾਜੇ। ਕੁਤਬੁੱਦੀਨ ਬਖਤਿਆਰ ਕਾਕੀ ਦੀ ਤਾਂ ਯਾਦ ਦੇ ਵਿੱਚ ਬਣਾਈ ਗਈ ਸੀ ਇਹ ਇਮਾਰਤ। ਫਿਰ ਇਹਦੀ ਦੂਜੀ, ਤੀਜੀ ਤੇ ਚੌਥੀ ਮੰਜ਼ਿਲ ਹੈ ਜਿਹੜੀ ਉਹ ਇਲਤੁਤਮਿਸ਼ ਨੇ ਕੀਤੀ ਸੀਗੀ, ਬਣਾਈ ਸੀ ਰਾਜੇ, ਤੇ ਚੌਥੀ ਮੰਜ਼ਿਲ ਹੈ ਜਿਹੜੀ ਉਹ ਅਸਮਾਨੀ ਬਿਜਲੀ ਕਰਕੇ ਡਿੱਗ ਕੇ ਤਬਾਹ ਹੋ ਗਈ ਸੀ। ਫਿਰ ਇਹਦਾ ਜਿਹੜਾ ਪੁਨਰ ਨਿਰਮਾਣ ਕਰਵਾਇਆ ਸੀ, ਪਲੱਸ ਇੱਕ ਮੰਜ਼ਿਲ ਹੋਰ ਨਾਲ ਐਡ ਕੀਤੀ ਸੀਗੀ ਫਿਰੋਜ਼ ਸ਼ਾਹ ਤੁਗਲਕ ਨੇ, ਤੇ ਫਿਰ ਇਹਦੀ ਜਿਹੜੀ ਸਾਰੇ ਦੀ ਮੁਰੰਮਤ ਕਰਾਈ ਸੀ ਉਹ ਸਿਕੰਦਰ ਸ਼ਾਹ ਸਿਕੰਦਰ ਲੋਧੀ ਨੇ ਕਰਾਈ ਸੀ ਪੰਦਰਾਂ ਸੌ ਪੰਜ ਦੇ ਵਿੱਚ। ਤਾਂ ਇਹ ਰਾਜੇ ਕੁਤਬ ਜਿਹੜਾ ਹੈਗਾ QutubMinar, ਉਹਦੀ ਡਾਇਗਰਾਮ ਬਣਾਈ ਹੋਈ ਆ। ਜਿਵੇਂ Qutubuddin Aibak ਗਿਆਰਾਂ ਸੌ ਬਾਨਵੇਂ ਈਸਵੀ ਦੇ ਵਿੱਚ ਪਹਿਲੀ ਮੰਜ਼ਿਲ ਬਣਾਉਣਾ ਤੇ ਨੀਂਹ ਰੱਖਦਾ। ਇਹ ਰਾਜੇ ਟੋਟਲ ਦੋ ਸੌ ਚਾਲੀ ਫੁੱਟ ਉੱਚੀ ਇਮਾਰਤ ਆ, ਠੀਕ ਹੈ ਨਾ? ਵਿਜ਼ੀਬਲ ਹੈ ਨਾ ਤੁਹਾਨੂੰ? ਦੋ ਸੌ ਚਾਲੀ ਫੁੱਟ ਉੱਚੀ ਇਮਾਰਤ ਆ। ਫਿਰ ਦੂਜੀ, ਤੀਜੀ ਤੇ ਚੌਥੀ ਇਮਾਰਤ ਜਿਹੜੀ ਉਹ ਇਲਤੁਤਮਿਸ਼ ਬਣਾਉਂਦਾ ਰਾਜੇ, ਇਸ ਤਰ੍ਹਾਂ ਬਣਾ ਕੇ ਦੱਸਿਆ ਹੋਇਆ ਬਾਰਾਂ ਸੌ ਵੀਹ ਦੇ ਵਿੱਚ। ਇਹ ਤੁਹਾਨੂੰ ਯਾਦ ਕਰਨਾ ਸੌਖਾ ਹੋ ਜਾਊਗਾ। ਫਿਰ ਇਹ ਚੌਥੀ ਇਮਾਰਤ ਜਿਹੜੀ ਡਿੱਗ ਪਈ, ਅਸਮਾਨੀ ਬਿਜਲੀ ਦੇ ਨਾਲ ਡਿੱਗ ਪਈ। ਫਿਰ ਇਹਨੂੰ ਚੌਥੀ ਇਮਾਰਤ ਪਲੱਸ ਪੰਜਵੀਂ ਨਾਲ ਐਡ ਕਰਕੇ ਤਾਂ ਪੁਨਰ ਨਿਰਮਾਣ ਕਿਹਨੇ ਕਰਵਾਇਆ? ਫਿਰੋਜ਼ ਸ਼ਾਹ ਤੁਗਲਕ ਨੇ। ਤੇ ਫਿਰ ਜਿਹੜੀ ਇਹਦੀ ਮੁਰੰਮਤ ਕਰਵਾਈ ਸੀ ਉਹ ਕਿਹਨੇ ਕਰਾਈ ਸੀ? ਸਿਕੰਦਰ ਲੋਧੀ ਨੇ ਬਾਰਾਂ ਸੌ ਪੰਜ ਦੇ ਵਿੱਚ। ਤਾਂ ਹੁਣ ਇੱਥੇ QutubMinar ਦੇ ਨਾਲ ਸੰਬੰਧਿਤ ਸਾਰੀਆਂ ਤੁਹਾਨੂੰ ਫੈਕਟ ਕਲੀਅਰ ਹੋ ਗਏ ਨਾ ਵੀ ਮੈਂ ਦਿੱਲੀ ਦੇ ਮਹਿਰੋਲੀ ਦੇ ਵਿੱਚ ਆ, ਕੁਤਬੁੱਦੀਨ ਬਖਤਿਆਰ ਕਾਕੀ ਦੀ ਯਾਦ ਦੇ ਵਿੱਚ ਬਣਾਇਆ ਗਿਆ। ਐਬਕ ਨੇ ਇਹਦੀ ਨੀਂਹ ਰੱਖੀ ਸੀ ਤੇ ਪਹਿਲੀ ਮੰਜ਼ਿਲ ਬਣਾਈ ਸੀ। ਇਲਤੁਤਮਿਸ਼ ਨੇ ਦੂਜੀ, ਤੀਜੀ ਤੇ ਚੌਥੀ ਬਣਾਤੀ। ਚੌਥੀ ਫਿਰ ਡਿੱਗ ਪਈ ਬਿਜਲੀ ਦੇ ਨਾਲ, ਖਤਮ ਹੋ ਗਈ। ਫਿਰ ਇਹਨੂੰ ਪੁਨਰ ਨਿਰਮਾਣ ਤੇ ਪਲੱਸ ਪੰਜਵੀਂ ਫਿਰੋਜ਼ ਸ਼ਾਹ ਤੁਗਲਕ ਨੇ ਬਣਾਤੀ ਤੇ ਫਿਰ ਇਹਦੀ ਜਿਹੜੀ ਮੁਰੰਮਤ ਦਾ ਕੰਮ ਆ ਉਹ ਸਿਕੰਦਰ ਲੋਧੀ ਨੇ ਕਰਾਤਾ ਸੀ, ਠੀਕ ਆ? ਫਿਰ ਰਾਜੇ ਇਹਨੂੰ ਯੂਨੈਸਕੋ ਸਾਈਟ ਦੇ ਵਿੱਚ ਸ਼ਾਮਿਲ ਕਦੋਂ ਕੀਤਾ ਗਿਆ ਸੀ? ਤਾਂ ਜਿਹਨੂੰ ਇਹ ਜਿਹੜੀ ਇਮਾਰਤ ਹੈ ਇਹਨੂੰ ਯੂਨੈਸਕੋ ਸਾਈਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਗਿਆਰਾਂ ਸੌ ਉੱਨੀ ਸੌ ਤਰਾਨਵੇਂ ਈਸਵੀ ਦੇ ਵਿੱਚ।
QutubMinar ਦਾ ਵਾਸਤੂਕਾਰ ਕੌਣ ਸੀ ਰਾਜੇ? ਇਹਨੂੰ ਬਣਾਉਣ ਵਾਲਾ ਕੌਣ ਸੀਗਾ? ਫਜ਼ਲ ਇਬਨ ਅਬੁਲ ਮਾਲੀ, ਫਜ਼ਲ ਇਬਨ ਅਬੁਲ ਮਾਲੀ। ਨਿੱਕੇ ਤੋਂ ਨਿੱਕਾ ਫੈਕਟਰ ਰਾਜੇ ਮੈਂ ਤੁਹਾਨੂੰ ਕਲੀਅਰ ਕਰਕੇ ਦੱਸਤਾ, ਠੀਕ ਹੈ ਨਾ? ਤਾਂ ਇਹ ਸਾਰੇ ਰਾਜੇ ਸੰਬੰਧਿਤ ਹੈ ਇਹਦੇ ਨਾਲ, QutubMinar ਦੇ ਨਾਲ ਸੰਬੰਧਿਤ ਰਾਜੇ ਕਿੰਨੇ? ਚਾਰ। ਤੇ ਉਹਨਾਂ ਦੇ ਨਾਲ ਸੰਬੰਧਿਤ ਵੰਸ਼ ਪ੍ਰੋਪਰ ਡਾਇਗਰਾਮ ਦੇ ਵਿੱਚ ਮੈਂ ਤੁਹਾਨੂੰ ਤਾਂ ਵੀ ਸਮਝਾਇਆ ਹੀ ਆ, ਥੱਲੇ ਵੀ ਦੱਸ ਦਿੰਨੀ ਆ। Qutubuddin Aibak, ਇਲਤੁਤਮਿਸ਼, ਫਿਰੋਜ਼ ਸ਼ਾਹ ਤੁਗਲਕ, ਸਿਕੰਦਰ ਲੋਧੀ। ਦੋ ਗੁਲਾਮ ਵੰਸ਼ ਦੇ, ਇੱਕ ਤੁਗਲਕ ਵੰਸ਼, ਇੱਕ ਲੋਧੀ ਵੰਸ਼, ਚਾਰ ਰਾਜੇ ਸੀਗੇ, ਠੀਕ ਹੈ ਨਾ? ਤੇ ਇਹਨੂੰ ਯੂਨੈਸਕੋ ਸਾਈਟ ਦੇ ਵਿੱਚ ਗਿਆਰਾਂ ਉੱਨੀ ਸੌ ਤਰਾਨਵੇਂ ਦੇ ਵਿੱਚ ਸ਼ਾਮਲ ਕੀਤਾ ਸੀਗਾ। ਫਿਰ ਰਾਜੇ ਇਹਨੇ ਮਸਜਿਦ ਦਾ ਨਿਰਮਾਣ ਕਰਵਾਇਆ ਸੀਗਾ, ਕੁਵਤ ਅਲ ਇਸਲਾਮ, ਕੁਵਤ ਅਲ ਇਸਲਾਮ ਮਸਜਿਦ ਦਾ ਨਿਰਮਾਣ ਕਰਵਾਇਆ ਸੀ। ਇਹ ਵੀ ਦਿੱਲੀ ਦੇ ਵਿੱਚ ਹੈ ਰਾਜੇ। ਇਹ ਇਸਲਾਮ ਸ਼ੈਲੀ ਦੇ ਵਿੱਚ ਬਣੀ ਉੱਤਰ ਭਾਰਤ ਦੀ ਪਹਿਲੀ ਇਮਾਰਤ ਆ। ਤਾਂ ਇਸਲਾਮ ਸ਼ੈਲੀ ਦੇ ਵਿੱਚ ਬਣਨ ਵਾਲੀ ਪਹਿਲੀ ਇਮਾਰਤ ਕਿਹੜੀ ਹੋਗੀ? ਕੁਵਤ ਅਲ ਇਸਲਾਮ। ਫਿਰ ਢਾਈ ਦਿਨ ਦਾ ਝੌਂਪੜਾ ਰਾਜੇ, ਇਹ ਵੀ ਕੁਐਸਚਨ ਕਾਫੀ ਆਉਂਦਾ ਹੁੰਦਾ। ਇਹ ਵੀ ਇੱਕ ਮਸਜਿਦ ਆ, ਇਹ ਅਜਮੇਰ ਰਾਜਸਥਾਨ ਦੇ ਵਿੱਚ ਆ। ਇਹਨੂੰ ਸੰਸਕ੍ਰਿਤ ਵਿਦਿਆਲਾ ਰਾਜੇ, ਯਾਨੀ ਕਿ ਸੰਸਕ੍ਰਿਤ ਯੂਨੀਵਰਸਿਟੀ ਸੀਗੀ ਜਿਹਨੂੰ ਤੋੜ ਕੇ ਇਹ ਬਣਾਇਆ ਗਿਆ ਸੀ। ਢਾਈ ਦਿਨ ਦਾ ਝੌਂਪੜਾ ਕਿੱਥੇ ਆ? ਅਜਮੇਰ ਰਾਜਸਥਾਨ ਦੇ ਵਿੱਚ ਇੱਕ ਮਸਜਿਦ ਆ। ਫਿਰ ਇਹਦੇ ਦਰਬਾਰੀ ਵਿਦਵਾਨ ਕੌਣ ਕੌਣ ਸੀ ਰਾਜੇ? ਯਾਨੀ ਕਿ ਤਿੰਨ ਹੋ ਗਏ ਇਹਦੇ, QutubMinar ਤੇ ਕੁਵਤ ਉਲ ਇਸਲਾਮ ਤੇ ਢਾਈ ਦਿਨ ਦਾ ਚੌਪੜਾ ਝੌਂਪੜਾ, ਦੋ ਮਸਜਿਦ ਹੋ ਗਏ ਰਾਜੇ ਇਹਦੇ, ਤੇ ਇੱਕ ਜਿਹੜੀ ਹੈਗੀ ਉਹ QutubMinar ਵਾਲੀ ਇਮਾਰਤ ਹੋ ਗਈ। ਇਹਦੇ ਦਰਬਾਰੀ ਵਿਦਵਾਨ ਰਾਜੇ ਹਸਨ ਉਲ ਨਿਜ਼ਾਮੀ ਸੀ, ਜਿਹਦੀ ਪੁਸਤਕ ਦਾ ਨਾਂ ਸੀਗਾ ਤਾਜ ਉਲ ਮਾਸਿਰ। ਫਿਰ ਫਕਰ ਉਦ ਦੀਨ ਸੀ, ਜਿਹਦੀ ਪੁਸਤਕ ਹੈ ਤਾਰੀਖ ਮੁਬਾਰਕ ਸ਼ਾਹੀ ਜਾਂ ਅਬਾਬ ਉਲ ਹਰਬ। ਇਹ ਇਹਨਾਂ ਦੀਆਂ ਪੁਸਤਕਾਂ ਰਾਜੇ। ਫਿਰ ਇਹਨੇ ਕਿਹੜੇ ਅਹੁਦੇ ਦੀ ਸ਼ੁਰੂਆਤ ਕੀਤੀ ਸੀ ਰਾਜੇ? ਤਾਂ ਇਹਨੇ ਵਜ਼ੀਰ ਪਦ ਆ ਜਿਹੜਾ ਉਹਦੀ ਸ਼ੁਰੂਆਤ ਕੀਤੀ ਸੀ Qutubuddin Aibak ਨੇ। ਬਾਰਾਂ ਸੌ ਅੱਠ ਈਸਵੀ ਵਿੱਚ Qutubuddin Aibak ਆ ਜਿਹੜਾ, ਉਹਨੇ ਗਿਆਸੂਦੀਨ ਮਹਿਮੂਦ, ਜੋ ਕਿ ਮੁਹੰਮਦ ਗੌਰੀ ਦਾ ਰਾਜੇ ਭਤੀਜਾ ਸੀ, ਉਹਨੂੰ ਅਧੀਨਤਾ ਸਵੀਕਾਰ ਕਰਵਾ ਕੇ ਜਿਹੜੇ ਦਾਸਬੰਦੀ ਦੇ ਪੇਪਰ ਸੀ ਉਹ ਵਾਪਸ ਲਏ ਸੀਗੇ। ਇਸੇ ਕਰਕੇ ਰਾਜੇ ਜਿਹੜਾ ਇਹਦਾ ਪੁੱਤਰ ਆ ਗਾਂਹ ਆਰਾਮ ਸ਼ਾਹ, ਉਹ ਫਿਰ ਦਾਸ ਨਹੀਂ ਨਾ ਹੁੰਦਾਗਾ। ਜਿਵੇਂ ਮੈਂ ਤੁਹਾਨੂੰ ਕਿਹਾ ਵੀ ਦਾਸ ਤਾਂ ਤਿੰਨ ਹੀ ਸੀਗੇ, ਤਾਂ ਕੁਤਬੁੱਦੀਨ ਦਾ ਜਿਹੜਾ ਪੁੱਤਰ ਆ ਉਹ ਫਿਰ ਦਾਸ ਨਹੀਂ ਹੁੰਦਾ ਅੱਗੇ। ਤਾਂ ਇਹਨੇ ਜਿਹੜੀ ਹੈਗੀ ਆ ਅਧੀਨਤਾ ਸਵੀਕਾਰ ਕਰਕੇ ਆਪਣੇ ਦਾਸਬੰਦੀ ਦੇ ਜਿਹੜੇ ਪੇਪਰ ਆ ਉਹ ਵਾਪਸ ਲੈ ਲਏ ਸੀ, ਤੇ ਸ਼ਹਿਜ਼ਾਦ ਸ਼ਹਿਜ਼ਾਦੇ ਨੇ ਇਹਨੂੰ ਜਿਹੜਾ ਛਤਰ ਵੀ ਦਿੱਤਾ ਸੀਗਾ ਤੇ ਦਰਬਾਰੀ ਰਾਜਸੀ ਚਿੰਨ੍ਹ ਵੀ ਦਿੱਤੇ ਸੀਗੇ, ਠੀਕ ਹੈ ਨਾ? ਇਹ ਧਿਆਨ 'ਚ ਰੱਖਣਾ, ਕਿਹਦੇ ਤੋਂ ਇਹਨੇ ਦਾਸਬੰਦੀ ਦੇ ਪੇਪਰ ਵਾਪਸ ਲਏ ਸੀਗੇ? ਗੌਰੀ ਦੇ ਭਤੀਜੇ ਗਿਆਸੂਦੀਨ ਮਹਿਮੂਦ ਤੋਂ। ਫਿਰ ਇਹਦੀ ਮੌਤ ਰਾਜੇ ਬਾਰਾਂ ਸੌ ਦਸ ਈਸਵੀ ਦੇ ਵਿੱਚ ਹੁੰਦੀ ਹੈ, ਘੋੜੇ ਤੋਂ ਡਿੱਗਣ ਦੇ ਕਾਰਨ, ਪੋਲੋ ਜਾਂ ਚੁਗਾਨ ਖੇਡਦੇ ਸਮੇਂ। ਬਹੁਤ ਜ਼ਿਆਦਾ ਰਿਪੀਟਡ ਕੁਐਸਚਨ ਆ ਇਹ, ਧਿਆਨ 'ਚ ਰੱਖਿਓ। ਫਿਰ ਇਹਨੂੰ ਦਫਨਾਇਆ ਕਿੱਥੇ ਗਿਆ ਸੀ ਬਈ? ਲਾਹੌਰ ਦੇ ਵਿੱਚ ਦਫਨਾਇਆ ਗਿਆ ਸੀ। ਇਹਦਾ ਪੁੱਤਰ ਆਰਾਮ ਸ਼ਾਹ ਰਾਜਗੱਦੀ ਤੇ ਬੈਠਦਾ ਇਸ ਤੋਂ ਬਾਅਦ, ਜੋ ਅੱਠ ਮਹੀਨੇ ਤੱਕ, ਫਿਰ ਅੱਠ ਮਹੀਨੇ ਬਾਅਦ ਜਿਹੜਾ ਇਲਤੁਤਮਿਸ਼ ਇਹਨੂੰ ਮਾਰ ਕੇ ਆਪ ਜਿਹੜਾ ਹੈਗਾ ਗੱਦੀ ਤੇ ਬੈਠ ਜਾਂਦਾ। ਆਰਾਮ ਸ਼ਾਹ ਤੇ ਇਲਤੁਤਮਿਸ਼ ਦੇ ਵਿਚਕਾਰ ਕਿਹੜਾ ਯੁੱਧ ਹੁੰਦਾ? ਜੂਦ ਦਾ ਯੁੱਧ ਹੁੰਦਾ ਬਾਰਾਂ ਸੌ ਦਸ ਈਸਵੀ ਦੇ ਵਿੱਚ, ਜਿਹਦੇ ਵਿੱਚ ਆਰਾਮ ਸ਼ਾਹ ਹਾਰ ਜਾਂਦਾ ਤੇ ਇਲਤੁਤਮਿਸ਼ ਜਿੱਤ ਜਾਂਦਾ, ਤੇ ਫਿਰ ਜਿਹੜਾ ਉਹ ਰਾਜਗੱਦੀ ਤੇ ਬੈਠਦਾ।
ਤਾਂ ਇਹ ਸੀ ਰਾਜੇ ਆਪਣੇ ਸਾਰੇ ਜਿਹੜੇ ਹੈਗੇ ਆ Qutubuddin Aibak ਦੇ ਨਾਲ ਸੰਬੰਧਿਤ ਫੈਕਟ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਲੱਗਿਆ ਹੋਊ, ਕਿਉਂਕਿ ਮੈਂ ਨਿੱਕੀ ਤੋਂ ਨਿੱਕੀ ਚੀਜ਼ ਹੈ ਜਿਹੜੀ ਉਹ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸਤੀ। ਮੈਨੂੰ ਨਹੀਂ ਲੱਗਦਾ ਕੋਈ ਵੀ ਰਾਜੇ ਇੰਨਾ ਡੀਪਲੀ ਹੈਗਾ ਜਿਹੜਾ ਕਵਰ ਕਰਾਉਂਦਾ ਹੋਊਗਾ, ਕਿਉਂਕਿ ਮੈਂ ਇਹ ਜਿਹੜੇ ਵੀ ਅਕੈਡਮੀ ਵਾਲੇ ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਕਦੇ ਕਿਸੇ ਕੋਚਿੰਗ ਤੋਂ ਆਪ ਨਹੀਂ ਕੋਚਿੰਗ ਲਈਗੀ ਕੋਚਿੰਗ ਸੈਂਟਰ ਤੋਂ। ਤਾਂ ਫ੍ਰੀ ਦੇ ਵਿੱਚ ਕੋਈ ਵੀ ਇੰਨੀ ਬੈਟਰ ਤਰੀਕੇ ਦੇ ਨਾਲ ਨਹੀਂ ਤਿਆਰੀ ਕਰਾਉਂਦਾ ਗਾ ਜਿੰਨਾ ਡੀਪਲੀ ਤੁਹਾਨੂੰ ਦੱਸ ਚੁੱਕੀ ਹਾਂ ਮੈਂ। ਜੇਕਰ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ ਜ਼ਰੂਰ ਕਰਿਓ ਬਾਈ, ਤੇ ਫੀਡਬੈਕ ਆਪਣੀ ਜ਼ਰੂਰ ਦਿਓ, ਫਰੈਂਡ ਸਰਕਲ ਦੇ ਵਿੱਚ ਲਿੰਕ ਨੂੰ ਸ਼ੇਅਰ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਰਾਜੇ ਕੱਲ੍ਹ ਨੂੰ ਇੱਕ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਜੇ ਰਾਜੇ ਤੁਸੀਂ ਇੰਨਾ ਡੀਪਲੀ ਜਿਹੜੇ ਫੈਕਟ ਮੈਂ ਤੁਹਾਨੂੰ ਦੱਸਿਆ ਤੁਸੀਂ ਕਵਰ ਕਰ ਲੈਣੇ ਆ, ਤਾਂ ਕਿਸੇ ਵੀ ਸਟਰੀਮ ਨਾਲ ਰਿਲੇਟਡ ਜੇ ਤੁਸੀਂ ਪੇਪਰ ਦਿੰਦੇ ਹੋ ਤਾਂ ਤੁਹਾਡਾ ਜਿਹੜਾ ਹੈਗਾ ਕੋਈ ਵੀ ਕੁਐਸਚਨ ਇਸ ਤੋਂ ਬਾਹਰ ਨਹੀਂ ਜਾਊਗਾ, ਠੀਕ ਹੈ ਨਾ? ਇੱਕ ਇੱਕ ਚੀਜ਼ ਜਿਹੜੀ ਮੈਂ ਤੁਹਾਨੂੰ ਕਵਰ ਕਰਤੀ ਹੈ। ਤੇ ਮਿਲਦੇ ਰਾਜੇ ਇੱਕ ਨਵੇਂ ਟੌਪਿਕ ਦੇ ਨਾਲ ਨਵੀਂ ਕਲਾਸ ਦੇ ਵਿੱਚ। Thank you. ਜੇ ਬਾਈ ਕਲਾਸ ਵਧੀਆ ਲੱਗਦੀ ਹੁੰਦੀ ਆ ਤਾਂ ਪਲੀਜ਼ ਇੱਕ ਫੀਡਬੈਕ ਜ਼ਰੂਰ ਦਿਆ ਕਰੋ।